ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਹੈ ਜੀ ਸਾਰਿਆਂ ਦਾ? ਉਮੀਦ ਕਰਦੀ ਹਾਂ ਕਿ ਸਭ ਠੀਕ ਹੋਣਗੇ ਜੀ। ਤਾਂ ਹਾਂਜੀ, ਇੱਕ ਰਿਕੁਐਸਟ ਹੈ ਜੀ, ਜਦੋਂ ਵੀ ਤੁਸੀਂ ਐਡ ਲਗਵਾਉਣੀ ਹੈ, ਹਨਾ, ਤਾਂ ਉਸ ਦੇ ਲਈ ਜੋ ਵੀ ਹੈ ਪ੍ਰੋਸੀਜਰ ਹੈ, ਹਨਾ, ਉਹ ਮੈਂ ਤੁਹਾਨੂੰ ਉਸ ਟਾਈਮ ਹੀ ਦੱਸਾਂਗੀ ਜਦੋਂ ਤੁਸੀਂ ਐਡ ਲਗਵਾਉਣੀ ਹੈ ਜੀ, ਹਨਾ। ਤੇ ਬਾਕੀ ਜੀ ਇਹ ਹੈ ਕਿ, ਹਨਾ, ਵਨ ਬਾਈ ਵਨ ਹੀ ਐਡ ਲੱਗਦੀ ਹੁੰਦੀ ਹੈ, ਕਿਉਂਕਿ ਜਿਨ੍ਹਾਂ ਨੇ ਸਾਡੇ ਕੋਲ ਰਜਿਸਟਰਡ ਕਰਵਾ ਦਿੱਤਾ ਹੁੰਦਾ ਹੈ, ਹਨਾ, ਐਡ ਲਈ ਮਤਲਬ ਕਿ, ਤੇ ਉਹਨਾਂ ਦੀ ਉਸ ਤਰ੍ਹਾਂ ਹੀ ਐਡ ਲੱਗ ਜਾਂਦੀ ਹੈ ਜੀ, ਹਨਾ। ਤੇ ਬਾਕੀ ਜੀ ਅੱਜ ਦਾ ਜੋ ਡਾਟਾ ਹੈ ਜੀ, ਅੱਜ ਦਾ ਜੋ ਡਾਟਾ ਆਪਣੇ ਕੋਲੇ ਆਇਆ ਹੈ ਜੀ, ਉਹ ਹੈ ਜੀ ਮਹਾਜਨ ਪਰਿਵਾਰ ਦੀਆਂ ਕੁੜੀਆਂ ਨੇ, ਅਰੋੜਾ ਖੱਤਰੀ ਪਰਿਵਾਰ ਦੀਆਂ ਕੁੜੀਆਂ ਨੇ ਜੀ। ਦੋਨੋਂ ਭੈਣਾਂ ਨੇ ਜੀ। ਭੈਣਾਂ ਦੀ ਏਜ ਹੈਗੀ, ਇੱਕ ਦਾ 93 ਦਾ ਬਰਥ ਹੈ ਜੀ, ਇੱਕ ਦਾ 92 ਦਾ ਬਰਥ ਹੈ, ਹਨਾ। ਤੇ ਹਾਈਟ 5'1 ਹੀ ਹੈ ਜੀ, ਹਾਈਟ ਨਾਰਮਲ ਹੀ ਹੈ ਦੋਨੋਂ ਭੈਣਾਂ ਦੀ। ਤੇ ਦੋਨੋਂ ਭੈਣਾਂ ਹੀ ਕੈਨੇਡਾ ਦੇ ਵਿੱਚ PR ਨੇ ਜੀ। ਕੁੜੀਆਂ ਗੁੱਡ ਲੁਕਿੰਗ ਸਮਾਰਟ ਨੇ ਜੀ, ਬਹੁਤ ਵਧੀਆ ਪਰਿਵਾਰ ਹੈ, ਹਨਾ। ਤੇ ਉਹਨਾਂ ਨੂੰ ਇੱਥੇ ਮੋਗੇ ਦੇ ਨੀਅਰ ਨੀਅਰ ਦੇ ਮੁੰਡੇ ਹੀ ਚਾਹੀਦੇ ਆ, ਦੂਰ ਦੇ ਮੁੰਡੇ ਨਹੀਂ ਚਾਹੀਦੇ ਜੀ। ਜੇ ਤਾਂ ਕੈਨੇਡਾ ਦੇ PR ਹੋਣ ਤਾਂ ਵੀ ਚੱਲ ਜਾਏਗਾ, ਜੇ ਨਹੀਂ ਵੀ PR ਹੈਗਾ ਤਾਂ ਵੀ ਕੋਈ ਦਿੱਕਤ ਨਹੀਂ ਹੈਗੀ ਜੀ, ਕਿਉਂਕਿ ਇੱਧਰਲੇ ਮੁੰਡੇ ਵੀ ਹੋਣ ਤਾਂ ਉਹ ਐਕਸੈਪਟ ਕਰ ਲੈਣਗੇ। ਬਸ ਫੈਮਿਲੀ ਵਧੀਆ ਹੋਵੇ, ਪਰਿਵਾਰ ਵਧੀਆ ਹੋਵੇ ਜੀ, ਜੌਬ ਵਗੈਰਾ ਵਧੀਆ ਹੋਵੇ, ਕੁਆਲੀਫਿਕੇਸ਼ਨ ਵਧੀਆ ਹੋਵੇ ਜੀ, ਹਨਾ। ਤੇ ਮੁੰਡੇ ਨੇਚਰ ਵਾਈਜ਼ ਨਸ਼ੇ ਤੋਂ ਰਹਿਤ ਹੋਣ, ਹਨਾ। ਤੇ ਬਸ ਇੱਕ ਉਹਨਾਂ ਨੇ ਇਹ ਕਿਹਾ ਸੀ, ਹਨਾ, ਕਿਉਂਕਿ ਦੇਖੋ ਇਹ ਸਾਡੀ ਵੀ ਮਜਬੂਰੀ ਹੁੰਦੀ ਹੈ ਜੀ, ਹਨਾ। ਦੇਖੋ ਸਾਰੇ ਇਨਸਾਨ ਇੱਕੋ ਜਿਹੇ ਹੀ ਹੁੰਦੇ ਆ ਸਾਡੇ ਲਈ ਤਾਂ, ਤੇ ਸਾਰੇ ਵੀਰ ਵੀ ਇੱਕੋ ਜਿਹੇ ਹੁੰਦੇ ਆ, ਹਨਾ। ਮੈਨੂੰ ਕੋਈ ਵੀ ਦਿੱਕਤ ਨਹੀਂ ਹੈਗੀ ਕਿ ਮੁੰਡਾ ਸਰਦਾਰ ਹੋਵੇ ਜਾਂ ਨਾ ਹੋਵੇ ਜਾਂ ਕੁਝ ਵੀ ਹੈ, ਬਟ ਜੋ ਕੁੜੀਆਂ ਨੇ ਜੀ, ਉਹਨਾਂ ਨੇ ਖਾਸ ਇਹ ਕਿਹਾ ਵਾ ਕਿ ਦੀਦੀ, ਮੁੰਡਾ ਸਰਦਾਰ ਨਾ ਹੋਵੇ, ਮੁੰਡਾ ਸਰਦਾਰ ਨਾ ਹੋਵੇ ਜੀ, ਸਰਦਾਰ ਤੋਂ ਬਿਨਾਂ ਹੀ ਹੋਵੇ, ਮੋਨਾ ਮੁੰਡਾ ਹੋਵੇ ਤੇ ਆਪਣਾ ਬਿਜ਼ਨਸ ਹੋਵੇ ਜਾਂ ਤਾਂ ਤੇ ਜਾਂ ਕੋਈ ਜੌਬ ਵਾਲਾ ਹੋਵੇ ਜੀ, ਹਨਾ। ਤੇ ਬਾਕੀ ਜੀ ਉਹਨਾਂ ਨੂੰ ਸਰਕਾਰੀ ਜੌਬ ਤੱਕ ਕੋਈ ਦਿੱਕਤ ਨਹੀਂ ਹੈਗੀ ਕਿ ਬਸ ਇਹ ਹੈ ਕਿ ਪਰਿਵਾਰ ਬਹੁਤ ਹੀ ਜ਼ਿਆਦਾ ਵਧੀਆ ਹੋਵੇ, ਹਨਾ, ਛੋਟੀ ਫੈਮਿਲੀ ਹੋਵੇ ਜੀ ਤੇ ਮੋਗੇ ਦੇ ਨੀਅਰ ਹੀ ਹੋਵੇ, ਕਿਉਂਕਿ ਮੈਨੂੰ ਜ਼ਿਆਦਾਤਰ ਮੈਸੇਜ ਆ ਜਾਂਦੇ ਆ ਵੀ ਇਧਰੋਂ ਫਿਰੋਜ਼ਪੁਰ ਤੋਂ, ਗੁਰੂ ਹਰਸਹਾਏ ਤੋਂ ਜਾਂ ਕੋਈ ਜਲਾਲਾਬਾਦ ਤੋਂ ਜਾਂ ਬਠਿੰਡੇ ਵਾਲੀ ਸਾਈਡ ਤੋਂ। ਉਹਨਾਂ ਨੇ ਇੰਨੀ ਦੂਰ ਨਹੀਂ ਕਰਨਾ ਹੈਗਾ। ਪਲੀਜ਼ ਵੀਡੀਓ ਨੂੰ ਤਾਂ ਕਰਕੇ ਤੁਸੀਂ ਲਾਸਟ ਤੱਕ ਦੇਖਿਓ, ਉਹਨਾਂ ਨੇ ਨੀਅਰ ਨੀਅਰ ਹੀ ਕਰਨਾ ਹੈ ਜੀ। ਤੇ ਬਾਕੀ ਜੀ ਇੱਕ ਹੋਰ ਗੱਲ, ਆਪਣਾ ਫੁੱਲ ਬਾਇਓਡਾਟਾ ਨਾ ਲਿਖਣਾ ਭੁੱਲਿਆ ਕਰੋ ਜੀ। ਤੁਹਾਨੂੰ ਮੈਂ ਦੱਸ ਹੀ ਦਿੱਤਾ ਹੈ ਕਿ ਕੁੜੀਆਂ ਦੀ ਏਜ ਕਿੰਨੀ ਹੈ, ਹਨਾ। ਦੋਨੋਂ ਭੈਣਾਂ ਹੀ ਕੈਨੇਡਾ ਦੇ ਵਿੱਚ PR ਹੈ ਜੀ, ਹਨਾ। ਤੇ ਉਹਨਾਂ ਦੀ ਕੋਈ ਵੀ ਕਿਸੇ ਤਰ੍ਹਾਂ ਦੀ ਮੰਗ ਨਹੀਂ ਹੈਗੀ, ਬਸ ਜੀ ਵਧੀਆ ਵਿਆਹ ਹੋਵੇ, ਸਾਰਾ ਕੁਝ ਵਧੀਆ ਹੋਵੇ, ਮੁੰਡੇ ਨਸ਼ੇ ਤੋਂ ਰਹਿਤ ਹੋਣ, ਮੁੰਡੇ ਸਮਾਰਟ ਤੇ ਗੁੱਡ ਲੁਕਿੰਗ ਹੋਣ, ਬਿਜ਼ਨਸ ਆਪਦਾ ਹੋਵੇ, ਵਧੀਆ ਪਰਿਵਾਰ ਹੋਵੇ ਜੀ, ਹਨਾ। ਤੇ ਰਾਧਾ ਸੁਆਮੀ ਫੈਮਿਲੀ ਹੈ ਜੀ, ਹਨਾ। ਤੇ ਪਲੀਜ਼ ਵੀਡੀਓ ਨੂੰ ਵੱਧ ਤੋਂ ਸ਼ੇਅਰ ਕਰਿਓ ਜੀ, ਤਾਂ ਕਿ ਉਹਨਾਂ ਨੂੰ ਉਹਨਾਂ ਦੇ ਜੀਵਨ ਸਾਥੀ ਮਿਲ ਸਕਣ। ਧੰਨਵਾਦ ਜੀ।